ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅੱਜ ਦੇ ਬਲੌਗ ਦਾ ਆਪਣਾ ਜੀ ਸਿਰਫ ਇਕੱਲੇ ਬਾਈਸੈਪਸ ਲੱਗਣੇ ਆ ਜੀ। ਸਭ ਤੋਂ ਪਹਿਲੀ ਐਕਸਰਸਾਈਜ਼ ਲਾਈ ਆਪਾਂ ਕੇਬਲ ਕ੍ਰੋਸ ਦੀ। ਕੇਬਲ ਕ੍ਰੋਸ ਦੇ ਜੀ ਮੈਂ ਲਾਏ ਸੀਗੇ ਚਾਰ ਸੈੱਟ। ਚਾਰ ਸੈੱਟ ਮਤਲਬ ਕਿ ਤੀਹ ਤੀਹ ਦਾ weight ਪਾ ਕੇ ਜੀ ਪੱਚੀ ਪੱਚੀ ਦੇ ਚਾਰ ਰੈਪੀਟੀਸ਼ਨ ਲਾਏ ਨੇ ਮੈਂ। ਅਤੇ ਬਾਕੀ ਜੀ ਮੈਂ ਗੱਲ ਕਹਿਣੀ ਚਾਹੂੰਗਾ ਜੀ, weight ਆਪਣੇ ਅਕੋਰਡਿੰਗ ਚੱਕਿਆ ਕਰੋ, ਹੈ ਨਾ। Weight ਦਾ ਕੋਈ ਰੌਲਾ ਨਹੀਂ ਹੁੰਦਾ, ਸਿਰਫ ਤੁਹਾਡੀ ਸਟਰੈਂਥ ਦਾ ਰੌਲਾ ਹੁੰਦਾ ਕਿ ਤੁਸੀਂ ਕਿੰਨਾ ਕੁ weight ਚੱਕਦੇ ਹੋ। ਇਹ ਸੀਗੀ ਆਪਣੀ ਪਹਿਲੀ ਐਕਸਰਸਾਈਜ਼ ਅਤੇ ਜਦ ਦੇਖਿਆ ਕਿ ਆਪਣਾ ਡੋਲਾ ਡੋਲਾ ਠੀਕ ਹੋ ਰਿਹਾ ਹੈ, ਅਤੇ ਨੰਬਰ ਦੋ 'ਤੇ ਜੀ ਆਪਣੀ ਐਕਸਰਸਾਈਜ਼ ਆ ਗਈ ਜੀ ਰੋਡ। ਅਤੇ ਰੋਡ ਦੇ ਆਪਾਂ ਜੀ ਮਤਲਬ ਕਿ ਆਪਾਂ ਕਹਿ ਲਈਏ ਪੰਜ ਪੰਜ ਦੀਆਂ ਪਲੇਟਾਂ ਪਾ ਕੇ ਇਹਦੇ ਮੈਂ ਲਾਏ ਨੇ ਜੀ ਵੀਹ ਵੀਹ ਦੇ ਤਿੰਨ ਸੈੱਟ, ਬਿਲਕੁਲ ਸਲੋ ਮੋਸ਼ਨ ਦੇ ਵਿੱਚ, ਹੈ ਨਾ, ਬਾਹਾਂ ਸਿੱਧੀਆਂ ਅਤੇ ਬਾਹਾਂ ਉੱਪਰ ਤੱਕ। ਅਤੇ ਕਈ ਕਹਿੰਦੇ ਕਿ ਬਾਡੀ ਨੂੰ ਝਟਕੇ ਨਹੀਂ ਮਾਰਨੇ ਚਾਹੀਦੇ, ਪਰ ਵੀਰੇ ਜਦੋਂ weight ਹੁੰਦਾ ਨਾ ਤਾਂ ਝਟਕੇ ਵੱਜ ਹੀ ਜਾਂਦੇ ਨੇ, ਇਹੋ ਜਿਹੀ ਗੱਲ ਨਹੀਂ ਹੁੰਦੀ, ਹੈ ਨਾ। ਹਰ ਇੱਕ ਦਾ ਆਪਣਾ ਆਪਣਾ ਤਰੀਕਾ ਹੁੰਦਾ ਜੀ। ਅਤੇ ਜੀ ਦੂਜਾ ਸੈੱਟ ਆਪਣਾ ਸੀਗਾ ਰੋਡ ਦਾ, ਅਤੇ ਵੀਡੀਓ 'ਚ ਵੀ ਆਪ ਹੀ ਬਣਾਉਣੀ ਪੈਂਦੀ ਸੀ, ਕੋਈ ਹੈ ਨਹੀਂ ਸੀਗਾ ਜੀ। ਅਤੇ ਤੀਆ ਸੈੱਟ ਹੈਗੀ ਜੀ ਆਪਣੀ ਸਿਟਿੰਗ ਬਾਈਸੈਪ ਦੀ ਮਸ਼ੀਨ। ਇਹਦੇ ਮੈਂ ਲਾਏ ਨੇ ਜੀ ਤਿੰਨ ਸੈੱਟ ਪੰਦਰਾਂ ਪੰਦਰਾਂ ਦੇ। ਬਾਕੀ ਹਰ ਇੱਕ ਜਿੰਮ ਦੇ ਵਿੱਚ ਇਹ ਮਸ਼ੀਨ ਹੁੰਦੀ ਹੈ ਅਤੇ ਇਹ ਐਕਸਰਸਾਈਜ਼ ਬਹੁਤ ਵਧੀਆ ਐਕਸਰਸਾਈਜ਼ ਹੈ ਜੀ, ਹੈ ਨਾ। ਅਤੇ ਹਮੇਸ਼ਾ ਇਹ ਐਕਸਰਸਾਈਜ਼ ਜ਼ਰੂਰ ਲਾਇਆ ਕਰੋ, ਇਹ ਮਸ਼ੀਨ ਵਾਲੀ ਕਦੇ ਵੀ ਸਕਿੱਪ ਨਾ ਕਰਿਆ ਕਰੋ, ਅਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਅਤੇ ਇਹਦੇ ਲਾਏ ਨੇ ਜੀ ਆਪਾਂ ਸੈੱਟ। ਅਤੇ ਬਾਕੀ ਬਾਈਸੈਪਸ ਦੀ ਐਕਸਰਸਾਈਜ਼ ਘੱਟ ਲਾਇਆ ਕਰੋ ਜੀ, ਕਿਉਂਕਿ ਬਾਈਸੈਪਸ ਦੀ ਮਤਲਬ ਛੋਟਾ ਮਸਲ ਹੁੰਦਾ ਤਾਂ ਘੱਟ ਲਾਉਣਾ ਚਾਹੀਦਾ ਆ। ਅਤੇ ਜੀ ਅੱਗੇ ਆਪਾਂ ਨੇ ਜੀ ਕੈਮਰਾ ਕਰ ਲਿਆ ਸੈੱਟ ਅਤੇ ਆਪਾਂ ਲਾਏ ਆਪਾਂ ਲਾਏ ਨੇ ਖੜ੍ਹ ਕੇ ਡੰਬਲ। ਇਹ ਡੰਬਲ ਆਪਾਂ ਬਹਿ ਕੇ ਟੇਬਲ 'ਤੇ ਵੀ ਲਾ ਸਕਦੇ ਹਾਂ, ਹੈ ਨਾ, ਇਹੋ ਜਿਹੀ ਗੱਲ ਨਹੀਂ ਕਿ ਖੜ੍ਹ ਕੇ ਲਾਉਣੇ, ਟੇਬਲ 'ਤੇ ਬਹਿ ਕੇ ਵੀ ਲਾ ਸਕਦੇ ਹਾਂ। ਬਟ ਹਰ ਵਾਰ ਮੈਂ ਆਪਣਾ ਸ਼ਡਿਊਲ ਚੇਂਜ ਕਰਦਾ, ਸੋ ਇਸ ਵਾਰ ਮੇਰਾ ਸ਼ਡਿਊਲ ਸੀਗਾ ਕਿ ਸਟੈਂਡਿੰਗ ਬਾਈਸੈਪਸ ਲਾਉਣੇ ਦੀ, ਇਹ ਆਪਾਂ ਖੜ੍ਹ ਕੇ ਲਾਏ ਨੇ ਜੀ। ਇਹ ਮੈਂ ਲਾਏ ਨੇ ਜੀ ਇੱਕੋ ਇੱਕੋ ਵੇਟ ਦੇ ਸਾਢੇ ਸੱਤ ਡੰਬਲ ਸੀਗੇ ਅਤੇ ਇਹਦੇ ਮੈਂ ਲਾਏ ਨੇ ਚਾਰ ਸੈੱਟ ਅਤੇ ਇੱਕ ਸੈੱਟ ਲਾਇਆ ਸੀ ਆਪਾਂ ਤੀਹ ਰੈਪੀਟੀਸ਼ਨ ਦਾ। ਅਤੇ ਬਾਕੀ ਡਿਪੈਂਡ ਕਰਦਾ ਜੀ ਆਪਣੇ ਆਪਣੇ 'ਤੇ। ਕਈ ਮੁੰਡੇ ਕੀ ਕਰ ਦਿੰਦੇ ਕਿ ਹਰ ਵਾਰ ਡੰਬਲ ਦਾ weight ਵਧਾ ਲੈਂਦੇ ਆ, ਉਹ ਉਹਨਾਂ ਦੇ ਅਕੋਰਡਿੰਗ ਸਹੀ ਆ ਨਾ, ਪਰ ਮੈਂ ਆਪਣੇ ਸ਼ਡਿਊਲ ਦੇ ਹਿਸਾਬ ਨਾਲ, ਮੇਰਾ ਸ਼ਡਿਊਲ ਸੀਗਾ ਜੀ ਇਹਦਾ ਅਤੇ ਇੱਕੋ weight ਦੇ ਚਾਰ ਸੈੱਟ ਅਤੇ ਜੀ ਇਹਦੇ ਆਪਾਂ ਲਾਏ ਨੇ ਜੀ ਚਾਰ ਸੈੱਟ। ਅਤੇ ਬਾਕੀ ਇਹ ਐਕਸਰਸਾਈਜ਼ ਜ਼ਰੂਰ ਲਾਇਆ ਕਰੋ, ਹੈ ਨਾ। ਅਤੇ ਥੋੜ੍ਹਾ ਜਿਹਾ ਆਪਾਂ ਮਸਲ ਨੂੰ ਰਿਲੈਕਸ ਵੀ ਕਰਨਾ ਹੁੰਦਾ। ਲਓ ਜੀ ਆਪਾਂ ਦੇਖਿਆ ਜੀ ਕਿ ਹਾਂ ਗੱਲਬਾਤ ਪੂਰੀ ਬਣ ਗਈ ਅਤੇ ਕੈਮਰਾ ਹੌਲੀ ਨੂੰ ਅੱਗੇ ਕਰ ਲਿਆ, ਜਦ ਦੇਖਿਆ ਅਤੇ ਕਿ ਬਾਈਸੈਪਸ ਵਧੀਆ ਬਣਦਾ, ਕਿਆ ਬਾਤ ਹੈ, ਕਿਆ ਬਾਤ ਹੈ। ਅਤੇ ਉਦੋਂ ਬਾਅਦ ਦੇ ਵਿੱਚੋਂ ਜੀ ਫਿਰ ਆਪਾਂ ਲਾਈ ਹੈ ਜੀ ਜਿਹੜੀ ਲਾਸਟ ਐਕਸਰਸਾਈਜ਼ ਹਰ ਇੱਕ ਬੰਦਾ ਲਾਉਂਦਾ, ਇਹ ਆਪਾਂ ਲਾਸਟ ਐਕਸਰਸਾਈਜ਼ ਲਾਈ ਹੈ ਜੀ ਹੈਮਰ ਦੀ। ਹੈਮਰ ਦੀ ਜਿਹੜੀ ਐਕਸਰਸਾਈਜ਼ ਹੈ, ਆਪਣਾ ਜਿਹੜਾ ਬਾਈਸੈਪ ਦਾ ਸਾਈਜ਼ ਹੈ ਉਹ ਵੱਡਾ ਕਰਦੀ ਹੈ ਨਾ, ਹੈੱਡ ਵੱਡਾ ਕਰਦੀ ਆਪਾਂ ਜੇ ਗੱਲ ਕਰ ਲਈਏ ਹੈੱਡ ਦੀ, ਹੈ ਨਾ। ਅਤੇ ਇਹਦੇ ਮੈਂ ਲਾਏ ਨੇ ਜੀ ਚਾਰ ਸੈੱਟ।
ਮੈਂ ਇੱਕੋ ਡੰਬਲ 'ਤੇ ਲਾਏ ਸੀਗੇ, ਡੰਬਲ ਦਾ weight ਹੈਗਾ ਦਸ ਕਿਲੋ ਅਤੇ ਇਹਦੇ ਮੈਂ ਲਾਏ ਨੇ ਜੀ ਤੀਹ ਤੀਹ ਦੇ ਚਾਰ ਸੈੱਟ। ਅਤੇ ਬਾਕੀ ਇਹ ਆ ਜਿਹੜੀ ਆਪਾਂ ਨੈਕਸਟ ਟਾਈਮ ਆਪਾਂ ਲਾਵਾਂਗੇ, ਆਪਾਂ ਲਾਵਾਂਗੇ ਰੋਪ ਤੋਂ। ਅਤੇ ਹਰ ਵਾਰੀ ਚੇਂਜ ਕਰਕੇ ਲਾਉਣੀ ਚਾਹੀਦੀ ਹੈ ਨਾ, ਜਿੱਦਾਂ ਵੀ ਲਾ ਲਓ ਕਿ ਇੱਕ ਵਾਰ ਆਪਾਂ ਡੰਬਲ ਲਾ ਲਿਆ, ਦੂਜੀ ਪਾਸੇ ਆਪਾਂ ਹੈਮਰ ਦੀ ਰੋਪ ਲਾ ਲਈ, ਤੀਜੀ ਵਾਰ ਆਪਾਂ ਸਿੰਗਲ ਡੰਬਲ ਲਾ ਲਿਆ ਨਾ, ਉਹ ਆਪਾਂ ਹਰ ਇੱਕ ਐਕਸਰਸਾਈਜ਼ ਵਿੱਚ ਤੁਹਾਨੂੰ ਦੱਸਾਂਗੇ ਜੀ। ਅਤੇ ਇਹ ਜੀ ਆਪਣਾ ਸੀਗਾ ਪੂਰਾ ਜੇ ਆਪਾਂ ਲਾ ਲਓ ਕਿ biceps ਦਾ ਜੋ ਪੂਰਾ ਸ਼ਡਿਊਲ ਹੈ ਜੀ। ਅਤੇ ਜਿਉਂਦੇ ਵੱਸਦੇ ਰਹੋ, ਰੱਬ ਚੜ੍ਹਦੀ ਕਲਾ ਰੱਖੇ। ਸਤਿ ਸ੍ਰੀ ਅਕਾਲ।